ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ। ਮੇਲਾ ਲੱਗਿਆ ਹੋਇਆ ਇੱਥੇ, ਪਸ਼ੂ ਮੇਲਾ। ਬਹੁਤ ਵੱਡੀ ਗਿਣਤੀ 'ਚ
ਮੇਲਾ ਬਹੁਤ ਸੋਹਣਾ ਜੀ।
ਪਸ਼ੂ ਪਹੁੰਚੇ ਹੋਏ ਆ ਇੱਥੇ। ਆਹ ਵੱਡੇ ਸਾਨ੍ਹਾਂ ਦਾ ਮੁਕਾਬਲਾ ਸੀ।
ਸਾਰੇ ਤੋਂ ਵੱਡੀ ਗੱਲ ਤਾਂ ਵੀ ਲੰਗਰ ਪਾਣੀ ਜਿਹੜੇ ਬਹੁਤ ਰੂਹ ਖੁਸ਼ ਹੁੰਦੀ ਯਾਰ।
ਤੇ ਹਜੇ ਚੱਲ ਰਿਹਾ। ਸਾਰੀਆਂ ਵੀਡੀਓ ਆਪਣੇ Bega Sidhu Farm ਤੇ ਪਾਈਆਂ ਹੋਈਆਂ ਬਾਈ ਜੀ।
ਭੁੱਖੇ ਮਰਦੇ ਆ ਫਿਰ। ਮੈਂ ਸਾਰਾ ਧੰਨਵਾਦ ਕਮੇਟੀ ਨੂੰ ਸਾਡੇ ਵੱਲੋਂ ਜੀ। ਹਾਂ ਜੀ, ਬੜਾ ਇੱਕ ਦੋ ਰਿਪੋਰਟ ਹੈ ਜੀ।
ਬਹੁਤ ਵੱਡੇ ਵੱਡੇ ਸਾਨ੍ਹ ਆਏ ਆ, ਦੇਖਣ ਲਾਇਕ, ਵੇਖਣ ਯੋਗ ਬਾਈ ਜੀ। ਬਹੁਤ ਵੱਡੀ ਗਿਣਤੀ 'ਚ ਝੋਟੀਆਂ, ਸਾਨ੍ਹ, ਮੱਝਾਂ ਪਹੁੰਚੇ ਹੋਏ ਆ ਇੱਥੇ। ਮੇਲਾ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ। ਆ ਨੀਲੀ ਰਾਵੀ ਦੀ ਰਿੰਗ ਆ।
ਬਾਈ ਗੁਰਪ੍ਰੀਤ ਗੋਪੀ ਜੀ,
ਤੇ ਵੀ ਮੁਕਾਬਲੇ ਹੋਣ ਵਾਲੇ ਆ, ਜੱਜਿੰਗ ਹੋਈ ਜਾਂਦੀ ਆ।
ਅੱਜ ਬਾਈ ਗੋਪੀ ਦੀ ਟੀਮ ਪਹੁੰਚ ਚੁੱਕੀ ਹੈ ਜੀ। ਬਣਦਾ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਜਾ ਰਿਹਾ।
ਨੀਲੀ ਰਾਵੀ ਦੇ ਬੁੱਲਾਂ ਦੀ ਰਿੰਗ ਆ ਬਾਈ ਜੀ ਇਹ ਵੱਡਿਆਂ ਦੀ। ਜੱਜਿੰਗ ਹੋਈ ਜਾਂਦੀ ਆ। ਆ ਗਰੀਡਰਾਂ ਦੀ ਰਿੰਗ ਬਾਈ ਜੀ।
ਆ ਦਵਿੰਦਰ ਡੇਅਰੀ ਫਾਰਮ ਵਾਲਾ ਵੀਰ ਪਹੁੰਚਿਆ ਜੀ। ਬਾਈ ਮਾਟੇ, ਇੱਧਰ ਦਵਿੰਦਰ ਡੇਅਰੀ ਫਾਰਮ।
ਮੋਹਰਾ ਦੀ ਰਿੰਗ ਚ ਮਰਵਾ ਦਿੰਦੇ ਨਿਗਾਹ ਤੁਹਾਨੂੰ, ਜਿੱਥੇ ਮੁਕਾਬਲੇ ਚੱਲ ਰਹੇ ਆ। ਸਾਰੀਆਂ ਵੀਡੀਓ ਆਪਣੀ ਇਹ ਚੈਨਲ Bega Sidhu Farm ਤੇ ਪਾਈਆਂ ਹੋਈਆਂ ਇਹ ਮੇਲੇ ਦੀਆਂ ਬਾਈ ਜੀ। ਮੰਡੀਆਂ ਦੀ, ਮੇਲਿਆਂ ਦੀ, ਸ਼ਹਿਰਾਂ ਦੀ, ਪਿੰਡਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ। ਸਾਰੇ ਮੋਹਰਾ ਦੇ ਟੌਪ ਨਗੀਨੇ ਆ ਬਾਈ ਜੀ।
ਖੜਾ ਦੀ ਪਹਿਲਾਂ।
ਮੁਕਾਬਲਾ ਚੱਲੀ ਜਾਂਦਾ।
ਲਓ ਜੀ, ਮਿਲਕ ਬਿਊਟੀ ਕੰਪੀਟੀਸ਼ਨ ਦਾ ਦੂਜਾ ਇਨਾਮ ਕੈਸ਼ ਪ੍ਰਾਈਜ਼ ਦਿੱਤਾ ਜਾ ਰਿਹਾ ਹੈ ਵੀਰਾਂ ਨੂੰ ਬਣਦਾ ਮਾਨ ਸਨਮਾਨ। ਤੇ ਛੀਨੇਵਾਲ ਕਲਾਂ ਤੋਂ ਦੂਜਾ ਨੰਬਰ।
ਆਹ ਰਿੰਗ ਆ ਗਈ ਮੋਹਰਾ ਦੀ।
ਮਿਲਕ ਬਿਊਟੀ ਦੀ ਝੋਟੀ।
ਮੁਕਾਬਲਾ, ਜੱਜਿੰਗ ਹੋਈ ਜਾਂਦੀ ਹੈ, ਮੁਕਾਬਲਾ ਚੱਲ ਰਿਹਾ। ਬਹੁਤ ਵੱਡੇ ਵੱਡੇ ਸਾਹਣ ਆ ਬਾਈ ਜੀ ਇੱਥੇ ਪਹੁੰਚੇ ਹੋਏ।
ਵੀ ਟੋਕਨ ਦਾ ਦਿਸਦਾ ਹੋਣਾ ਚਾਹੀਦਾ। ਬੇਸ਼ੱਕ ਆਪਦੇ ਗਲ 'ਚ ਪਾ ਲਓ, ਹੱਥ 'ਚ ਫੜ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।